ਜਿਹੜੀ ਉਹ ਵੀਡੀਓ ਦੇ ਵਿੱਚ ਮੈਂ ਦੱਸਿਆ ਸੀ ਇੱਕ ਦਿਨ ਉਹ ਕਰਨ ਇਦਾਂ ਸੀ ਗੱਲ ਉਹ ਜਦੋਂ ਹੈ ਤਾਂ ਵੈਸੇ ਗੱਲ ਚਲੋ ਘਰੇਲੂ ਆ ਕਰਨੀ ਨਹੀਂ ਚਾਹੀਦੀ ਤੇ ਥੋੜੀ ਜਿਹੀ ਸਾਡੇ ਘਰ ਪ੍ਰੋਬਲਮ ਹੋ ਗਈ ਸੀ ਘਰ ਪ੍ਰੋਬਲਮ ਹੋ ਗਈ ਸੀ ਮੈਨੂੰ ਘਰੋਂ ਕੱਢ ਦਿੱਤਾ ਜਦੋਂ ਘਰੋਂ ਕੱਢਦੇ ਆ ਤਾਂ ਫਿਰ ਅੱਜ ਆਮ ਆਪਣੇ ਕਿਸਾਨਾਂ ਦੇ ਇਹੀ ਹੁੰਦਾ ਹਨਾ ਤੇ ਹਵੇਲੀ ਚ ਚਲ ਜਾਓ ਪਸ ਜਿੱਥੇ ਪਸ਼ੂ ਰਹਿੰਦੇ ਉੱਥੇ ਚਲ ਜਾਓ ਹਨਾ ਮੈਂ ਹਵੇਲੀ ਚ ਆ ਗਿਆ ਅਵੇਲੀ ਚ ਰਹਿਣ ਲੱਗਿਆ ਸੀ ਹੁਣ ਜਿੱਦਾਂ ਕੋਈ ਘਰ ਚ ਪ੍ਰੋਬਲਮ ਸੀ ਕੋਈ ਨਾ ਭਾਂਡਾ ਨਾ ਕੋਈ ਕੱਪੜਾ ਨਾ ਕੋਈ ਬਿਸਤਰਾ ਮੰਜਾ ਬੁੰਜਾ ਕੁਝ ਨਹੀਂ ਸੀ ਹਨਾ ਤੇ ਸਾਡੇ ਉੱਥੇ ਭਈਏ ਸੀਗੇ ਡੈਰੀ ਫਾਰਮ ਸੇਗਾ ਤੇ ਉਹ ਕారణ ਉੱਥੇ ਨਾ ਥੋੜੀ ਜਿਹੀ ਪ੍ਰੋਬਲਮ ਗੈਸ ਗੁਸ ਵੀ ਹੈ ਨਹੀਂ ਸੀ ਹਨਾ ਰੋਟੀ ਕਿੱਦਾਂ ਬਣਾਣੀ ਸੀ ਬੜੀ ਪ੍ਰੋਬਲਮ ਇਦਾਂ ਦੀ ਆਈ ਤੇ ਕੁੜੇ ਦਿਨ ਮੈਂ ਦੇਖਦਾ ਰਿਹਾ ਵੀ ਕੋਈ ਆਊਗਾ ਹਨਾ ਤੇ ਹਰ ਇੱਕ ਬੰਦੇ ਨੂੰ ਆਸ ਹੁੰਦੀ ਆ ਮੈਂ ਆਪਣੇ ਜਿੱਦਾਂ ਜਿੱਦਾਂ ਦੇ ਰਿਸ਼ਤੇ ਸੀ ਕੋ ਭੈਣਾ ਕੋਲ ਗਿਆ ਤੇ ਕੋਈ ਸਾਡਾ ਕੰਪਰਮਾਈਜ਼ ਕਰਾ ਦੇਗੀ ਕਰਾ ਦੇਵੇ ਆਪਣੇ ਹੋਰ ਰਿਸ਼ਤੇਦਾਰਾਂ ਕੋ ਗਿਆ ਤੇ ਕੋਈ ਇਦਾਂ ਨੇ ਬਾਣੀ ਫੜੀ ਕਿਸੇ ਨੇ ਤੇ ਉਹ ਖੇਤਾਂ ਤੋਂ ਵੀ ਯਾਨੀ ਕਿ ਸਾਡੇ ਜਿਹੜੇ ਮਾਤਾ ਸੀ ਨਾ ਉਹ ਥੋੜੇ ਜਿਹਾ ਅੜਬ ਸੁਵਾ ਦੇ ਸੀਗੇ ਤੇ ਉਹ ਉਹਨਾਂ ਨੇ ਇਦਾਂ ਕਹਿਤਾ ਵੀ ਜੇ ਘਰੋਂ ਤੈਨੂੰ ਕੱਢਿਆ ਤੇ ਖੇਤਾਂ 'ਚ ਵੀ ਰਹਿਣ ਨਹੀਂ ਦੇਣਾ ਤੇ ਨਿਕਲ ਇੱਥੋਂ ਤੇ ਸਮਾਂ ਪਾ ਕੇ ਚਲੋ ਕੋਸ਼ ਸਮਝਦਾਰ ਵੀ ਬੰਦੇ ਸੀ ਵਿੱਚ ਮੈਨੂੰ ਕਹਿੰਦੇ ਭਾਜੀ ਵੀ ਤੁਸੀਂ ਇੱਥੋਂ ਨਾ ਜਾਇਓ ਤੁਸੀਂ ਕਰਦੇ ਕਰਦੇ ਇਦਾਂ ਹੋਈ ਫਿਰ ਮੈਂ ਉੱਥੇ ਪਹੁੰਚਿਆ ਰਿਆ ਤੇ ਸਾਨੂੰ ਜਿੱਦਾਂ ਰੋਟੀ ਬਣਾਉਣ ਵਾਸਤੇ ਤਵਾ ਭਰਾਤ ਹਨਾ ਚਾਹੀਦਾ ਆ ਚਾਹ ਬਣਾਉਣ ਨੂੰ ਚਾਈ ਪੈਨ ਜਾਂ ਗਲਾਸ ਕੁਛ ਨਾ ਕੁਛ ਥਾਲੀ ਪਲੇਟ ਕੋਲੀ ਚਮਚ ਚਾਹੀਦਾ ਹਨਾ ਤੇ ਮੇਰੇ ਮਿੱਤਰ ਸੱਜਣ ਜਿਹੜੇ ਸਕੇ ਸਾਰੇ ਮੇਰੇ ਕੋ ਆਂਦੇ ਸੀ ਤੇ ਮੈਂ ਉੱਥੇ ਮਿਲਣ ਆਣ ਲੱਪੇ ਤੇ ਮੈਨੂੰ ਥੋੜੀ ਪ੍ਰੋਬਲਮ ਆਂਦੀ ਸੀ ਭਾਂਡੇ-ਭੁੰਡੇ ਹੈ ਨਹੀਂ ਸੀ ਚਲੋ ਮੈਂ ਖੇਤਾਂ 'ਚ ਹੁੰਦਾ ਤਾਂ ਇਦਾਂ ਹੀ ਮੰਜੇ-ਮੁੰਜੇ ਉੱਥੇ ਕਿਹੜਾ ਸੋਫੇ ਲਾਏ ਹੁੰਦੇ ਆ ਮੰਜੇ-ਮੁੰਜੇ ਡਾਇਓ ਹੁੰਦੇ ਆ ਤੇ ਪਰ ਮੈਨੂੰ ਆਪ ਨੂੰ ਵੀ ਪ੍ਰੋਬਲਮ ਸੀ ਕਿਸੇ ਨੂੰ ਪਾਣੀ-ਕੂਣੀ ਪਲਾਣਾ ਜਾਂ ਕਿਸੇ ਨੂੰ ਆਪ ਹਨਾ ਉਹ ਵੀ ਪਾਣੀ ਬਣਾਉਣਾ ਬੜਾ ਔਖਾ ਲੱਗਦਾ ਸੀ ਤੇ ਇੱਕ ਦੋ ਵਾਰੀ ਮੈਂ ਐਦਾਂ ਦੀ ਕੋਈ ਥੋੜੀ ਕੰਡੀਸ਼ਨ ਵੀ ਉਦਾਂ ਐਦਾਂ ਦੀ ਸੀ ਕਿ ਜੱਕਦਮ ਪਰਤਨ ਖਰੀਦਣੇ ਜਾਂ ਹੋਰ ਕੋਈ ਚੀਜ਼ ਖਰੀਦਣੀ ਤੇ ਉਹ ਸੰਭਵ ਨਹੀਂ ਸੀ ਤੇ ਉਹ ਫਿਰ ਇੱਕ ਦਿਨ ਐਦਾਂ ਹੀ ਹੋਈ ਤੇ ਮੈਂ ਇੱਕ ਦੋ ਵਾਰੀ ਕਿਸੇ ਨੂੰ ਕਿਹਾ ਕਿ ਮੈਨੂੰ ਭਾਂਡੇ ਚੱਕ ਲੈਣ ਦਿਓ ਮੈਨੂੰ ਸਮਾਨ ਚੱਕ ਲੈਣ ਦਿਓ ਕੱਪੜੇ ਚੱਕ ਲੈਣ ਦਿਓ ਇੱਕ ਬਾਣ ਵਾਲਾ ਮੰਝਾ ਨਹੀਂ ਹੁੰਦਾ ਜਿਹੜਾ ਸਾਡੇ ਕੋ ਘਰ ਚ ਦੋ ਸੀਗੇ ਉਹ ਮੈਂ ਪਾਈਪਾਂ ਵਾਲੇ ਬਣਵਾਏ ਸੀ ਉਹਨਾਂ ਚੋਂ ਨਾ ਇੱਕ ਮੈਂ ਮੰਝਾ ਲੈ ਆਇਆ ਤੇ ਉਹ ਵੀ ਘਰ ਸੁਨੇਹਾ ਭੇਜੀ ਜਾਣ ਤੇ ਮੰਝਾ ਵਾਪਸ ਕਰ ਹਨਾ ਇਹ ਮੰਝਾ ਚਾਹੀਦਾ ਐਦਾਂ ਕਰ ਤੇ ਭਾਂਡੇ ਦੇਣੇ ਤਾਂ ਬਹੁਤ ਦੂਰ ਦੀ ਗੱਲ ਸੀ ਹਨਾ ਤੇ ਕਰਦੇ ਕਰਾਂ ਦੇ ਐਦਾਂ ਹੋਈ ਗੱਲ ਤੇ ਫਿਰ ਮੈਂ ਇੱਕ ਦਿਨ ਨਾ ਸਾਡੇ ਮੈਂ ਕਿਹਾ ਵੀ ਕਿੱਦਾਂ ਸੁਨੇਹਾ ਦਿੱਤਾ ਜਾਵੇ ਹਣਾ ਸਾਡੇ ਇੱਕ ਵੱਡੇ ਭਾਜੀ ਸੀਗੇ ਇਹਨਾਂ ਨੂੰ ਸਾਡੇ ਜੀਜਾ ਜੀ ਨੂੰ ਭਾਜੀ ਕਹ ਦਿੰਦੇ ਹਨਾ ਵੱਡੇ ਭਾਜੀ ਸੀ ਮੈਂ ਕਿਹਾ ਵੀ ਉਹਨਾਂ ਨੂੰ ਗੱਲ ਸਮਝਾਈਏ ਤਾਂ ਸ਼ਾਇਦ ਉਹ ਘਰ ਤੱਕ ਗੱਲ ਮੇਰਾ ਮੈਸੇਜ ਪਹੁੰਚਦਾ ਹੋਊਗਾ ਹੋ ਜਾਊਗਾ ਉਹ ਮੈਨੂੰ ਮਿਲਣ ਆਏ ਖੇਤਾਂ 'ਚ ਠੀਕ ਹੈ ਖੇਤਾਂ 'ਚ ਮਿਲਣ ਆਏ ਤੇ ਮੈਂ ਇੱਕ ਮੈਸੇਜ ਦੇਣ ਦੀ ਖਾਤਰ ਨਾ ਚਲੋ ਖੈਰ ਵਰਤਨ ਤਾਂ ਸਿੰਘ ਜੀ ਲੈਣਦੇ ਸੀ ਮੈਂ ਨਾ ਇੱਕ ਦੂਨਾ ਤੁਸੀਂ ਜਾਣਦੇ ਦੂਨਾ ਦੇਖਿਆ ਕਦੀ ਨਹੀਂ ਪਲਾਸਟਿਕ ਦੇ ਹੋਣਾ ਇੱਕ ਪੱਤਿਆਂ ਦੇ ਦੂਨੇ ਬਣਦੇ ਸੀ ਜਦੋਂ ਪਹਿਲਾਂ-ਪਹਿਲਾਂ ਪ੍ਰਸ਼ਾਦ ਬਣਾਉਣ ਲਈ ਹਨ ਆ ਉਹ ਉਹ ਨਾ ਮੈਂ ਦੂਨੇ ਲੈਣਦੇ 10 20 ਦੂਨੇ ਲੈਣਦੇ ਉਹ ਪੈਕਟ ਜਿਹਾ ਹੀ ਮਿਲਿਆ ਮੈਨੂੰ ਇੱਕ ਐਡੇ ਇੱਕ ਪਲੇਟ ਜਿਹਾ ਹੀ ਵਾਂਗੂ ਪਤਲ ਕਹਿੰਦੇ ਉਹਨੂੰ ਜਸਾ ਪਲੇਟ ਉਹਨੂੰ ਪਲੇਟ ਕਹਿ ਲਈਏ ਹਨਾ ਮੰਦਿਰ ਗੁਰਦੁਆਰਿਆਂ ਚ ਪਹਿਲਾਂ ਵਰਤਦੇ ਸੀ ਉਹਨਾ ਮੈਂ ਪਲੇਟਾਂ ਉਹ ਉਹਨੇ ਲੈਣ ਦੇ ਤਾਂ ਉਹ ਲੈਣ ਦਾ ਹੈਨਾ ਅ ਪੱਤਲਾਂ ਜੇ ਨੂੰ ਕਹਿਣਾ ਉਹ ਜਦੋਂ ਮਾਰੇ ਉਹ ਭਾਜੀ ਆਏ ਨਾ ਉਹਨਾਂ ਨੂੰ ਮੈਂ ਕੀਤਾ ਪ੍ਰਸ਼ਾਦ ਪਾਣੀ ਲੰਗਰ ਪਾਣੀ ਜਦੋਂ ਉਹਨਾਂ ਨੂੰ ਛਕਾਣਾ ਸੀ ਹੈ ਲੰਗਰ ਪਾਣੀ ਛਕਾਣਾ ਸੀ ਤੇ ਮੈਂ ਉਹ ਪੱਤਲ ਰੱਖੀ ਉਹਨਾਂ ਨੂੰ ਤੇ ਉਹ ਤੇ ਡੂਨੇ ਦੇ ਵਿੱਚ ਪਾ ਕੇ ਦਿੱਤਾ ਤੇ ਉਹਨਾਂ ਨੇ ਪ੍ਰਸ਼ਾਦਾ ਛਕਿਆ ਮੈਨੂੰ ਕਹਿੰਦਾ ਭਾਂਡੇ ਨਹੀਂ ਹੈਗੇ ਮੈਂ ਕਿਹਾ ਭਾਂਡੇ ਤਾਂ ਨਹੀਂ ਹੈਗੇ ਹਨਾ ਤੇਹੀ ਆ ਤੇ ਕਹਿੰਦਾ ਲੈਣੇ ਸੀ ਮੈਂ ਕਿਹਾ ਵੀ ਚੱਕਰ ਨਹੀਂ ਦਿੱਤੇ ਤੇ ਮੈਂ ਖੈਰ ਕੀਤਾ ਤਾਂ ਉਹਨਾਂ ਨੇ ਵੀ ਇਦਾਂ ਸੀਗਾ ਵੀ ਮੇਰਾ ਮੈਸੇਜ ਪਹੁੰਚ ਵੀ ਕਿਸੇ ਤੱਕ ਹਨਾ ਤੇ ਭਾਈ ਉਹਨਾਂ ਨੇ ਵੀ ਫੀਦਾ ਕਹਿਤਾ ਕੋਈ ਨਹੀਂ ਕਹਿੰਦੇ ਰੱਬ ਨੂੰ ਮੰਨਣ ਵਾਲੇ ਬੰਦੇ ਨਹੀਂ ਹੁੰਦੇ ਆ ਫਕਰ ਬੰਦਾ ਨੂੰ ੱਲੇ ਕੋਈ ਨਹੀਂ ਕੋਲੀ ਕੋਈ ਨਹੀਂ ਉਹਨਾਂ ਨੇ ਵੀ ਗੱਲ ਬਹੁਤ ਹੀ ਪਚਾਈ ਨਹੀਂ ਇੱਥੇ ਪਚਾਣੀ ਸੀ ਅੱਛਾ ਮੁੜ ਕੇ ਨਾ ਥੋੜੇ ਦਿਨ ਬਾਅਦ ਇੱਕ ਸਾਡਾ ਫੁੱਫੜ ਸੀ ਅੱਛਾ ਜੀ ਜਿਹੜੀ ਮੇਨ ਗੱਲ ਜਿੱਥੋਂ ਵਧੀਆ ਗੱਲ ਚੱਲੀ ਫੁੱਫੜ ਫੌਜੀ ਸੀ ਫੌਜੀ ਬੰਦੇ ਹੜਬ ਹੁੰਦੇ ਆ ਫੌਜੀ ਬੰਦੇ ਹੜਬ ਹੁੰਦੇ ਆ ਨੇ ਮੁੱਛਾਂ ਵਾਛਾ ਇਦਾਂ ਰੱਖੀਆਂ ਆ ਮਾਰਕ ਦੇ ਸਿਰੋਂ ਕੰਝਾ ਸੀ ਫੌਜੀ ਫੌਜੀ ਫੁੱਫੜ ਹੈ ਅੱਛਾ ਇਹ ਮੁੱਛਾਂ ਵੱਡੀਆਂ-ਵੱਡੀਆਂ ਜਿਹਦਾ ਫੌਜੀ ਨਹੀਂ ਲੱਗਦੇ ਲੇਟਨ ਲਿਫਟਨ ਟਾਈਗਰ ਟੀ ਵਾਲੀਆਂ ਉਹ ਮਜੂਰੀਆਂ ਦੀ ਹੁੰਦੀ ਸੀ ਉਦਾਂ ਦਾ ਮੈਨੂੰ ਨਾ ਮੇਰੇ ਭਈਏ ਨੇ ਦੱਸ ਦਿੱਤਾ ਕਹਿੰਦਾ ਸਰਦਾਰ ਜੀ ਉਹ ਅੰਕਲ ਆਤੇ ਹੈ ਜੋ ਬੜੀ ਬੜੀ ਮੂਛ ਵਾਲੇ ਹੈ ਮੈਨੂੰ ਲੱਗ ਗਿਆ ਪਤਾ ਮੈਂ ਕਿਹਾ ਉਹ ਦੂਰੋਂ ਦੇਖ ਲਿਆ ਖੇਤਾਂ 'ਚ ਹਣਾ ਪਤਾ ਲੱਗ ਗਿਆ ਮੈਂ ਕਿਹਾ ਫੜਾਂਦਾ ਕਰੋ ਤਿਆਰੀ ਅਚਾਨਕ ਉਹ ਫੁੱਫੜ ਆ ਗਿਆ ਉਹ ਫੁੱਫੜ ਜੀ ਸੱਸੀ ਕਾਲ ਸੱਸੀ ਕਾਲ ਫਤਿਹ ਹੋਈ ਤੇ ਮੈਂ ਫੁੱਫੜ ਜੀ ਨੂੰ ਕੁਰਸੀਆਂ ਕਰਸੀਆਂ ਤਾਂ ਚੱਲ ਖੇਤਾਂ 'ਚ ਹੋਣੀਆਂ ਕੀ ਆ ਮੰਜਾ ਡਾਇਆ ਫੁੱਫੜ ਬੈਠਾ ਕਿਦਾਂ ਬਈ ਮੈਂ ਕਿਹਾ ਠੀਕ ਆ ਜੀ ਬਹੁਤ ਵਧੀਆ ਹੋਰ ਸੁਣਾਓ ਕਿੰਦਾ ਸਿੱਤਾਂ ਗੱਲਾਂ ਬਾਤਾਂ ਹੋਈਆਂ ਕਹਿੰਦਾ ਕੀ ਹੋਇਆ ਵੀ ਘਰ ਕਹਿੰਦੇ ਝਗੜਾ ਹੋ ਗਿਆ ਮੈਂ ਕਿਹਾ ਹਾਂਜੀ ਝਗੜਾ ਤਾਂ ਕੋਈ ਨਹੀਂ ਹੋਇਆ ਬਸ ਪਤਾ ਨਹੀਂ ਲੱਗਾ ਇਦਾਂ ਅੱਛਾ ਅੱਛਾ ਕਹਿੰਦਾ ਕੋਈ ਨਹੀਂ ਕੋਈ ਨਹੀਂ ਕਰ ਲੈ ਗੱਲ ਕਰਦੇ ਕਰਦੇ ਜਿੱਦਾਂ ਫੌਜੀ ਕਰਦੇ ਹੁੰਦੇ ਆ ਤੇ ਮੈਂ ਕਿ ਪੜੀ ਪਾਣੀ ਪੀਵਾਂਗੇ ਹੈ ਕਹਿੰਦਾ ਵੀ ਤੁਰ ਕੇ ਆਇਆ ਮੈਂ ਪਾਣੀ ਦਾ ਪੀਣਾ ਸਾਡੇ ਨਾਲ ਟਿਊਬਲ ਲੱਗਾ ਆ ਯਾਨੀ ਕਿ ਉਥੇ ਹਵੇਲੀ ਦੇ ਵਿੱਚ ਅੰਦਰ ਹੀ ਕਿਊਬਲ ਦੇ ਮੂਰੇ ਜਿਹੜਾ ਸਾਡੇ ਚਲਾ ਕਹਿੰਦੇ ਆ ਤੁਹਾਡੇ ਕੀ ਕਹਿੰਦੇ ਆ ਚੁਪੱਛਾ ਕਹਿੰਦੇ ਆ ਜਿਹਦੇ ਚ ਪਾਣੀ ਪੈਂਦਾ ਆ ਦੀ ਨਾਵੇਂ ਨੂੰ ਨੇ ਵੀ ਆ ਉੱਪਰਲੇ ਤੇ ਜਾਨੀ ਕਿ ਪਾਣੀ ਵਧੀਆ ਹੁੰਦਾ ਥੱਲੇ ਉਹਦੇ ਛੋਟਾ ਹੁੰਦਾ ਸਭ ਚਲਾ ਜਿਹਨੂੰ ਕਹਿੰਦੇ ਆ ਉਹਦੇ ਚ ਜਿੱਦਾਂ ਸਾਢੇ ਕਿ ਤਿੰਨ ਲੀਟਰ ਦੀ ਇੱਕ ਨਾ ਕੰਨੀਆਂ ਨਹੀਂ ਹੁੰਦੀਆਂ ਤੇਲ ਦੀਆਂ ਸਰੋਂ ਦੇ ਤੇਲ ਦੀਆਂ ਹਾਂਜੀ 5 ਲੀਟਰ ਵਾਲੀਆਂ 5 ਲੀਟਰ ਵਾਲੀਆਂ ਸਾਢੇ ਤੇ ਲੀਟਰ ਵਾਲੀਆਂ ਉਹ ਕੱਟ ਕੇ ਤਾਂ ਕੰਨੀਆਂ ਹੀ ਬਣਾਈ ਹੁੰਦੀ ਉੱਤੇ ਤਾਂ ਪਾਣੀ ਨਾਣ ਨੂੰ ਰੱਖੀ ਹੁੰਦੀ ਤਲਿਆਂ ਤੇ ਸਾਡੇ ਆਮ ਖੇਤਾਂ 'ਚ ਅਜਾ ਉਹ ਪਈ ਸੀ ਤੇ ਹੁਣ ਭਈਆ ਸਾਡਾ ਨਾਦਾ ਪਿਆ ਸੀ ਫੁੱਫੜ ਆਇਆ ਮੈਂ ਉਹਨੂੰ ਭਈਏ ਨੂੰ ਪਹਿਲਾਂ ਹੀ ਗੱਲ ਸਮਝਾਈ ਉਹ ਜੀ ਮੈਂ ਕਿਹਾ ਵੀ ਜਦੋਂ ਫੁੱਫੜ ਆਇਆ ਨਾ ਤੂੰ ਜੱਗ ਜੁਗ ਨਹੀਂ ਕੱਕੜਾਂ ਕਿਤੇ ਹੈ ਤੇ ਆਹ ਜਿਹੜਾ ਜਿਸ ਕੰਨੀ ਦਾ ਤੂੰ ਨਾ ਨਾ ਇਹਨੂੰ ਮਾਨ ਕੇ ਲੈਣਾ ਹੈ ਇਹ ਚਪਾੜੋਂ ਪਾਣੀ ਭਣਾ ਉਹ ਫੁੱਫੜ ਅਜਾ ਉਹ ਜੀ ਮੈਂ ਉਹਨੂੰ ਬਾਜ਼ ਮਾਰੀਆ ਮੈਂ ਕਿਹਾ ਸ਼ੰਕਰ ਇਹ ਫੁੱਫੜ ਜੀ ਆਏ ਹੈ ਪਾਣੀ ਲੈ ਕੇ ਆਓ ਦਾਜਾ ਜੂ ਹੁਣ ਟਿਊਬਲ ਚੱਲਦਾ ਸੀਗਾ ਉਹ ਕਹਿੰਦਾ ਅੱਛਾ ਜੀ ਕਹਿੰਦਾ ਕੱਦ ਲੈ ਕੇ ਆਉਂਗਾ ਹੋਂ ਦੂਨੇ ਜਿਹੜੇ ਉਹ ਗਲਾਸ ਸੀਗੇ ਪਲਾਸਟਿਕ ਦੇ ਮੈਂ ਰੱਖਿਓ ਸੀ ਹੈ ਤੇ ਉਹ ਨਾ ਜਦੋਂ ਲਿਆਣ ਲੱਗਾ ਭਰ ਕੇ ਮੈਂ ਕਿਹਾ ਓਏ ਫੁੱਫੜ ਜੀ ਨੀ ਨੀ ਪੀਣਾ ਇਹਨੂੰ ਧੋ ਚੰਗੀ ਤਰ੍ਹਾਂ ਉਹ ਕੈਨੀ ਮੰਨਣ ਲੱਪਿਆ ਰੇਤੇ ਨਾ ਫੁੱਫੜ ਦੇਖ ਕੇ ਕਹਿੰਦਾ ਇਹਦੇ ਚ ਲਿਆएंगे ਪਾਣੀ ਮੈਂ ਚੁੱਪ ਰਿਹਾ ਜਦੋਂ ਨਾ ਬਈਆ ਪਾਣੀ ਲੈ ਕੇ ਆਇਆ ਕੈਨੀ ਚ ਭਰ ਕੇ ਉਹ ਜਿੰਨਾ ਨਾ ਹੁੰਦਾ ਸੀ ਉਹਨੇ ਕੈਨੀ ਫੜੀ ਉਹ ਮਾਰੀ ਬਗਾ ਕੇ ਨਹੀਂ ਆ ਤਾਂ ਹੱਥ ਹੱਥ ਕਰਤੀ ਤੁਹਾਡੇ ਕੋ ਗਲਾਸ ਕਲੂਸ ਵੀ ਹੈ ਨਹੀਂ ਕੋਈ ਡੱਗ ਜੂ ਵੀ ਹੈ ਨਹੀਂ ਮੈਂ ਕਿਹਾ ਓਪਰ ਜੀ ਬਸ ਕੋਈ ਨਹੀਂ ਲੈਣੇ ਆ ਉਦੋਂ ਬਾਅਦ ਨਾ ਚਲੋ ਚਾਹ ਪਾਣੀ ਓਪਰ ਜੀ ਨੂੰ ਪੁਲਾਇਆ ਤੇ ਬਿਲਾਸ ਸਟੀਲ ਦੇ ਨਹੀਂ ਹੁੰਦੇ ਜਿਹੜੇ ਤੇ ਦੋ ਗਲਾਸ ਸੀ ਮੈਂ ਕਿਹਾ ਬਈ ਬਈਏ ਨੂੰ ਆਪਣੇ ਮੈਂ ਕਿਹਾ ਸ਼ੰਕਰ ਚੰਗੀ ਤਰ੍ਹਾਂ ਮਾਚ ਕੇ ਲਿਆ ਓਪਰ ਨੇ ਪੀਣਾ ਨਹੀਂ ਪਾਣੀ ਇਦਾਂ ਕਹਿੰਦਾ ਇਹ ਵੀ ਭਈਆ ਪੀਚੇ ਵੀਂਦਾ ਪਾਣੀ ਮੈਂ ਕਿਹਾ ਹੋਰ ਕਹਿੰਦਾ ਨਹੀਂ ਮੈਂ ਨਹੀਂ ਪੀਣੀ ਚਾ ਅੱਛਾ ਮੈਂ ਕਿਹਾ ਠੀਕ ਵਾ ਆਇਆ ਮੈਂ ਜੋਰ ਪਾ ਕੇ ਮੈਂ ਮੈਂ ਕਿਹਾ ਫੁੱਫੜ ਜੀ ਵੀ ਪ੍ਰਸ਼ਾਦਾ ਛੱਕ ਕੇ ਜਾਣਾ ਗੋਪੀ ਬਣਾਈ ਹੋਈ ਸੀ ਹੈ ਗੋਪੀ ਬਣਾਈ ਹੋਈ ਮੈਂ ਕਿਹਾ ਗੋਪੀ ਨਾਲ ਆਨੰਦ ਨਹੀਂ ਆਣਾ ਮਟਰ ਪਨੀਰ ਬਣਾਣੇ ਫੁੱਫੜ ਜੀ ਲਈ ਭਈਆ ਨੂੰ ਮੈਂ ਕਿਹਾ ਜਾ ਪਨੀਰ ਫੜ ਕੇ ਲਿਆ ਦਵਾ ਦਾ ਟੁੜਕਾ ਲਾਇਆ ਹੈ ਤੇ ਮਟਰ ਪਨੀਰ ਮਟਰ ਤਾਂ ਆਮ ਖੇਤਾਂ 'ਚ ਲੱਗੇ ਹੁੰਦੇ ਆ ਤਾਜ਼ੇ ਮਟਰ ਘੜੇ ਮਟਰ ਵੀ ਹੋਵੇ ਪਤਲੇ-ਪਤਲੇ ਬਣਾਏ ਤਰੀਕੇ ਜਿਹੜੀ ਯਾਨੀ ਕਿ ਪਤਾ ਲਿਓਵੇ ਡੂਨੇ 'ਚ ਪਾਈ ਹੋਵੇ ਫਿਰੇ ਸਾਰੀ ਦੁੱਲ ਜਵੇ ਐਦਾਂ ਦੀ ਤਰੀ ਬਣਾਈ ਅਜਾ ਬਣ ਗਈ ਪ੍ਰਸ਼ਾਦੇ ਤਿਆਰ ਹੋ ਜੀ ਮੂਰੇ ਜਦੋਂ ਫੁੱਫੜਦੇ ਐਦਾਂ ਕਰਕੇ ਹੱਥ ਸੁੱਚੇ ਕਰਾ ਕੇ ਬਿਠਾ ਲਿਆ ਫੁੱਫੜ ਨੂੰ ਫੁੱਫੜ ਨੂੰ ਜਦੋਂ ਪ੍ਰਸ਼ਾਦਾ ਲੈ ਕੇ ਆਏ ਨਾ ਪੱਤਲ ਦੇ ਉੱਤੇ ਡੂਨੇ 'ਚ ਪਾਈ ਉਹ ਤਰੀ ਮਟਰ ਪਨੀਰ ਵਾਲੀ ਉਹ ਸਾਰੀ ਖਿਲਰ ਗਈ ਹੂੰ ਪਰ ਕਹਿੰਦਾ ਭਾਂਡਾ ਭੁੰਡਾ ਹੈ ਨਹੀਂ ਕੋਈ ਮੈਂ ਕਿਹਾ ਫੁੱਫੜੀ ਭਾਂਡੇ ਨਹੀਂ ਹੈਗੇ ਕੋਈ ਨਹੀਂ ਆ ਜਾਣਗੇ ਅੱਛਾ ਕਹਿੰਦਾ ਉਹਨੇ ਨਾ ਬਸ ਗੁੱਸੇ ਦੇ ਆਣ ਕੇ ਜਦੋਂ ਫੁੱਫੜ ਨੇ ਦੇਖਿਆ ਵੀ ਪਾਣੀ ਵੀ ਕੰਨੀ ਚ ਥਾਲੀ ਦੀ ਥਾਲੀ ਜਿਹੜਾ ਪੱਤਲ ਤੇ ਡੂਨੇ ਚ ਮੈਨੂੰ ਸਬਜ਼ੀ ਦਿੱਤੀ ਉਹਨੇ ਚੱਕ ਕੇ ਉਹ ਮਾਰਿਆ ਕਹਿੰਦਾ ਯਾਰ ਅਸੀਂ ਇੰਨੇ ਪਾਗਲ ਵਾਂ ਅਈਂ ਕਹਿੰਦਾ ਦੇਖੋ ਕਹਿੰਦਾ ਇਹਨਾਂ ਵੀ ਹੈ ਨਹੀਂ ਗੱਲਾਂ ਕਰਦੇ ਕਹਿੰਦਾ ਵੱਡੇ ਰਸਾਲਦਾਰ ਬਣੇ ਫਿਰਦੇ ਵੱਡੇ ਕਹਿੰਦਾ ਸਰਦਾਰ ਬਣੇ ਕਾਦੇ ਲਾਟੀ ਤੁਸੀਂ ਓਏ ਮੈਨੂੰ ਕਹਿੰਦਾ ਕਾਦੀ ਲਾਟੀ ਓ ਤੁਸੀਂ ਗੱਲਾਂ ਹੀ ਗੱਲਾਂ ਦੇ ਲਾਟੀ ਆ ਹਾਲੇ ਓ ਤੁਹਾਡੇ ਕੋਲ ਜੱਗ ਕੋਈ ਨਹੀਂ ਕਹਿੰਦਾ ਭਾਂਡਾ ਤੁਹਾਡੇ ਕੋਲ ਆਈ ਗਏ ਲੈ ਜਾ ਰੋਟੀ ਖਾਣ ਨੂੰ ਕੋਈ ਨਹੀਂ ਕਾਦੇ ਕਹਿੰਦਾ ਲਾਟੀਆਂ ਤੁਸੀਂ ਹੁਣੇ ਮੈਂ ਕਰਦਾ ਜਾ ਕੇ ਉਹ ਲੈਦੇ ਫਿਰ ਜਿੱਥੇ ਮੈਸੇਜ ਪਹੁੰਚਾਣਾ ਸੀ ਨਾ ਬਾਹਰ ਫੁੱਫੜ ਨੇ ਜਾ ਕੇ ਪਹੁੰਚਾਇਆ ਮੈਸੇਜ ਹਾਂ ਇਹ ਉਹ ਗੱਲ ਮੈਨੂੰ ਹਲੇ ਤਾਂ ਹੁਣ ਫੁੱੜਜੀ ਦਾ ਉਹ ਵਾਈਕਰੂ ਨੂੰ ਪਿਆਰੇ ਹੋਗਾ ਪਰ ਉਹਨੇ ਉਸੇ ਵੇਲੇ ਜਾ ਕੇ ਸਾਡੇ ਘਰ ਜਾ ਕੇ ਹੰਗਾਮਾ ਕੀਤਾ ਹਨਾ ਤੇ ਤੁਸੀਂ ਮਾੜੀ ਕੀਤੀ ਆ ਹਨਾ ਜੇ ਮੰਨ ਲਿਆ ਤੁਹਾਨੂੰ ਨਹੀਂ ਚੰਗਾ ਲੱਗਦਾ ਜੇ ਕੋਈ ਸੀ ਗੱਲ ਇਹ ਉਹਨੂੰ ਪੜਨ ਦਾ ਉਹਦਾ ਹੱਕ ਦਿੱਤਾ ਜਾਵੇ ਹਨਾ ਤਾਂ ਉਹ ਸੀ ਫੇ ਜਦੋਂ ਫੁੱਫੜ ਨੇ ਫੁੱਫੜ ਨਾਲ ਇਹਦਾ ਕੀਤੀ ਸੀ ਗੱਲ ਤਾਂ ਮੈਂ ਉਦੋਂ ਤੁਹਾਨੂੰ ਉਹ ਵੀਡੀਓ ਚ ਵੀ ਦੱਸਦਾ ਸੀ ਜਿੱਦਣ ਬਣਾਦੇ ਸੀ ਹਨਾ ਫੇ ਫੁੱਫੜ ਸਖਤ ਬੜਾ ਫੁੱਫੜ ਅਕਸਰ ਸਖਤੇ ਹੀ ਹੁੰਦੇ ਆ ਚਾਹੇ ਉਹ ਜਰਮਨ ਚ ਹੋਣ ਚਾਹੇ ਉਹ ਇੰਗਲੈਂਡ ਕੈਨੇਡਾ ਅਮਰੀਕਾ ਦੇ ਹੋਣ ਹੈ ਚਾਹੇ ਇੰਡੀਆ ਦੇ ਹੋਣ ਤਾਂ ਚਾਹੇ ਪਾਕਿਸਤਾਨ ਦੇ ਹੋਣ ਫੁੱਫੜ ਥੋੜੇ ਜਿਹਾ ਸਖਤ ਹੁੰਦੇ ਆ ਤੇ ਫੁੱਫੜ ਬਾਜੀ ਵੱਲੇ ਸਖਤੀ ਸਖਤੀ ਚ ਕੰਮ ਵੀ ਵਧੀਆ ਕਰ ਜਾਂਦੇ ਆ ਐਵੇਂ ਨਾ ਕਹਿਆ ਕਰੋ ਵੇ ਫੁੱਫੜ ਬਰਾਤ ਚੜਨ ਲੱਗੇ ਰੁਸ ਜਾਂਦੇ ਆ ਜਾਂ ਫੁੱਫੜ ਮਾੜੀਆਂ ਗੱਲਾਂ ਕਰਦੇ ਫੁੱਫੜ ਬਾਜੀ ਵੱਲੇ ਵਧੀਆ ਵੀ ਗੱਲਾਂ ਕਰਦੀਆਂ ਤੇ ਸਾਡੇ ਲਈ ਫਾਇਦੇਮੰਦ ਰਿਹਾ ਸੀ ਫੁੱਫੜ ਜੀ ਦਾ ਬਹੁਤ ਦਿਲੋਂ ਧੰਨਵਾਦੀ ਕਰਦੇ ਆ ਉਹਨਾਂ ਦਾ ਸਵਰਗਾਂ ਚ ਵਾਸਾ ਹੋਵੇ ਤੇ ਇਸੇ ਗੱਲ ਦੇ ਨਾਲ ਤੁਹਾਨੂੰ ਸਾਰਿਆਂ ਨੂੰ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ